ਸਤਿ ਸ਼੍ਰੀ ਅਕਾਲ, ਤੁਸੀਂ ਜੁੜ ਚੁੱਕੇ ਹੋ Dooja Punjab ਟੀਵੀ ਦੇ ਨਾਲ। ਅੱਜ ਗੱਲਬਾਤ ਕਰਾਂਗੇ ਪੰਜਾਬ ਦੇ ਕਈ ਚਲੰਤ ਮੁੱਦਿਆਂ ਤੇ। ਸਾਰੀ ਗੱਲਬਾਤ ਦੇ ਦੌਰਾਨ ਸਾਡੇ ਵਿੱਚ ਮੌਜੂਦ ਹੋਣਗੇ ਸੀਨੀਅਰ ਪੱਤਰਕਾਰ Khushal Lali ਜੀ। ਸਰ, ਸਭ ਤੋਂ ਪਹਿਲਾਂ ਤੁਹਾਡਾ ਬਹੁਤ ਬਹੁਤ ਸਵਾਗਤ ਹੈ।
ਸ਼ੁਕਰੀਆ।
ਸਰ, ਪੰਜਾਬ ਵਿੱਚ ਪਿਛਲੇ ਕਈ ਦਿਨਾਂ ਤੋਂ ਜੋ ਪ੍ਰਵਾਸੀਆਂ ਨੂੰ ਲੈ ਕੇ ਗੱਲਬਾਤ ਛਿੜੀ ਹੋਈ ਹੈ, ਜੋ ਰੌਲਾ ਪੈ ਰਿਹਾ ਹੈ, ਇਸ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ? ਪ- ਪ੍ਰਵਾਸੀਆਂ ਨੂੰ ਪੰਜਾਬ ਵਿੱਚੋਂ ਬਾਹਰ ਕੱਢਣ ਦੀਆਂ ਗੱਲਾਂ ਹੋ ਰਹੀਆਂ ਨੇ, ਉਹਨਾਂ ਤੇ ਕਈ ਤਰ੍ਹਾਂ ਦੇ ਇਲਜ਼ਾਮ, ਹਾਲਾਂਕਿ ਪਿੱਛੇ ਜੋ ਹੁਸ਼ਿਆਰਪੁਰ ਵਿੱਚ ਜੋ ਕਾਂਡ ਹੋਇਆ ਉਸ ਤੋਂ ਸਭ ਵਾਕਫ ਨੇ, ਪਰ ਕਈ ਮੈਂ ਮੈਂ ਕੱਲ੍ਹ ਇੱਥੇ ਆਪਣੇ ਜੋ ਸਾਹਿਬਜ਼ਾਦਾ ਅਜੀਤ ਸਿੰਘ ਮਾਰਕੀਟ ਹੈ, ਇੱਥੇ ਵੀ ਕਈ ਤਰ੍ਹਾਂ ਦਾ ਹੱਲਾ ਹੋਇਆ। ਕੱਲ੍ਹ ਇੱਕ ਆਪਣੇ ਪੰਜਾਬੀ ਭਾਈ ਨੂੰ ਮਤਲਬ ਐਕਸੀਡੈਂਟ ਹੋਇਆ ਪ੍ਰਵਾਸੀਆਂ ਵੱਲੋਂ, ਪੂਰੇ ਨਸ਼ੇ ਵਿੱਚ ਧੁੱਤ ਸੀ, ਅਤੇ ਕਈ ਹੋਰ ਵੀ ਮਸਲੇ ਖੜ੍ਹੇ ਹੋ ਰਹੇ ਨੇ। ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ, ਦੋ ਗੱਲਾਂ ਨੇ ਗੁਰਜੀਤ। ਪਹਿਲੀ ਗੱਲ ਤਾਂ ਇਹ ਹੈਗੀ ਕਿ ਕਿਸੇ ਵੀ ਸੁਸਾਇਟੀ ਦੇ ਵਿੱਚ, ਕਿਸੇ ਵੀ ਸਮਾਜ ਦੇ ਵਿੱਚ ਜਿਹੜਾ ਕ੍ਰਾਈਮ ਹੁੰਦਾ ਹੈ ਜਾਂ ਕੋਈ ਘਟਨਾ ਹੁੰਦੀ ਹੈ, ਉਸ ਘਟਨਾ ਨੂੰ ਕਿਸੇ ਇੱਕ ਭਾਈਚਾਰੇ ਦੇ ਨਾਲ, ਕਿਸੇ ਇੱਕਾ ਦੁੱਕਾ ਬੰਦਿਆਂ ਦੀ ਦੇ ਦੀ ਐਕਟੀਵਿਟੀ ਨੂੰ ਜਾਂ ਗਤੀਵਿਧੀ ਨੂੰ ਜਦੋਂ ਅਸੀਂ ਕਿਸੇ ਉਹਨਾਂ ਦੇ ਪੂਰੇ ਭਾਈਚਾਰੇ ਦੇ ਨਾਲ ਜੋੜ ਦਿੰਦੇ, ਤਾਂ ਉਸ ਨਾਲ ਪੂਰੇ ਭਾਈਚਾਰੇ ਦਾ ਨੁਕਸਾਨ ਹੁੰਦਾ ਹੈ।
ਜੀ। ਜੀ।
ਹੁਸ਼ਿਆਰਪੁਰ ਦੇ ਵਿੱਚ ਜਿਹੜੀ ਪਿਛਲੇ ਦਿਨਾਂ ਦੇ ਵਿੱਚ ਘਟਨਾ ਹੋਈ ਹੈ, ਜਿਹਦੇ ਵਿੱਚ ਇੱਕ ਪ੍ਰਵਾਸੀ ਮਜ਼ਦੂਰ ਦੇ ਉੱਤੇ ਇਲਜ਼ਾਮ ਲੱਗਿਆ ਕਿ ਉਸਨੇ ਇੱਕ ਬੜੇ ਛੋਟੇ ਜਿਹੇ ਮਾਸੂਮ ਬੱਚੇ ਦੇ ਨਾਲ ਜਿਹੜਾ ਹੈ ਬਦਫੈਲੀ ਕੀਤੀ ਤੇ ਉਸ ਉਸ ਦਾ ਬੜੀ ਹੀ ਨਿਰਦੈਰਤਾ ਦੇ ਨਾਲ ਕਤਲ ਕਰ ਦਿੱਤਾ।
ਜੀ।
ਸੋ ਉਸ ਤੋਂ ਬਾਅਦ ਲੋਕਾਂ ਦੇ ਵਿੱਚ ਇੱਕ ਗੁੱਸਾ ਫੁੱਟਿਆ। ਇਸ ਤੋਂ ਪਹਿਲਾਂ ਆਪਾਂ ਜੇ ਛੇ ਕੁ ਮਹੀਨੇ ਪਿੱਛੇ ਜਾਈਏ ਤਾਂ ਮੋਹਾਲੀ ਦੇ ਵਿੱਚ ਇੱਕ ਘਟਨਾ ਵਾਪਰੀ ਸੀਗੀ, ਜਿੱਥੇ ਇੱਕ ਮੁੰਡੇ ਦਾ ਜਿਹੜਾ ਸੀਗਾ ਉਹ ਕਤਲ, ਪੰਜਾਬੀ ਮੁੰਡੇ ਦਾ ਕਤਲ ਕਰ ਦਿੱਤਾ ਗਿਆ ਸੀਗਾ।
ਜੀ। ਜੀ ਜੀ ਬਿਲਕੁਲ।
ਉਹ ਵੀ ਇਸੇ ਤਰ੍ਹਾਂ ਪ੍ਰਵਾਸੀਆਂ ਦੇ ਨਾਲ ਜਿਹੜੀ ਹੈ, ਜਿਹੜੇ ਬਾਹਰੋਂ ਆਏ ਹੋਏ ਕੁਛ ਲੋਕ ਸੀਗੇ, ਉਹਨਾਂ ਦੇ ਨਾਲ ਹੀ ਇਹ ਲੜਾਈ, ਇਸ ਤਰ੍ਹਾਂ ਦੀ ਲੜਾਈ ਝਗੜਾ ਹੋਇਆ ਸੀਗਾ। ਸੋ ਉਦੋਂ ਵੀ ਇਹ ਇਸ ਤਰ੍ਹਾਂ ਦੇ ਕਈ ਜਗ੍ਹਾ ਮਤੇ ਮੋਹਾਲੀ ਦੇ ਵਿੱਚ ਪਏ ਸੀਗੇ, ਤੇ ਹੁਣ ਅਸੀਂ ਦੇਖ ਰਹੇ ਹਾਂ ਕਿ ਅਚਾਨਕ ਇੱਕਦਮ ਜਿਹੜੇ ਇਹ ਮਤੇ ਪੈਣੇ ਸ਼ੁਰੂ ਹੋ ਗਏ।
ਹੂੰ।
ਸੋ ਮੈਂ ਇਹ ਗੱਲ ਨੂੰ ਲੈ ਕੇ ਬੜਾ ਹੈਰਾਨ ਹੈ ਪਹਿਲਾਂ ਤਾਂ ਕਿ ਅਚਾਨਕ ਇਸ ਤਰ੍ਹਾਂ ਮਤੇ ਪੈਣੇ ਸ਼ੁਰੂ ਹੋ ਗਏ, ਬਹੁਤ ਵੱਡੀ ਮੂਵਮੈਂਟ ਹੋ ਗਈ ਕਿ ਪੰਜਾਬ ਨੂੰ ਬਚਾਉਣਾ ਹੈ ਜੀ, ਭਈਆਂ ਨੂੰ ਭਜਾਉਣਾ ਹੈ ਜੀ, ਪ੍ਰਵਾਸੀ ਮਜ਼ਦੂਰਾਂ ਨੂੰ ਭਜਾ ਦਿਓ ਜੀ।
ਜੀ। ਹੂੰ। ਹੂੰ।
ਮੈਨੂੰ ਇਹ ਗੱਲ ਨਾ ਬੜੀ ਅਟਪਟੀ ਲੱਗਦੀ ਹੈ ਕਿ ਪੰਜਾਬ ਜਦੋਂ ਇੰਨੇ ਵੱਡੇ ਹੜ੍ਹਾਂ ਦੇ ਸੰਕਟ ਚੋਂ ਲੰਘ ਰਿਹਾ ਤੇ ਪੰਜਾਬੀ ਪੰਜਾਬੀ ਦੇ ਨਾਲ ਖੜ੍ਹਨ ਦੀ ਗੱਲ ਹੋ ਰਹੀ ਆ, ਭਾਈਚਾਰਿਆਂ ਦੀ ਗੱਲ ਛਿੜੀ ਹੋਈ ਹੈ, ਉਦੋਂ ਇਸ ਤਰ੍ਹਾਂ ਦੀ ਮੂਵਮੈਂਟ ਉਸੋਂ ਪੰਜਾਬ ਪੰਜਾਬ ਦੀਆਂ ਜਿਹੜੀਆਂ ਪੰਜਾਬ ਦੇ ਪੰਚਾਇਤਾਂ ਤੋਂ ਮਤੇ ਕੌਣ ਪਵਾ ਰਿਹਾ?
ਹੂੰ। ਜੀ। ਜੀ। ਹੂੰ।
ਲੈਂਡ ਪੂਲਿੰਗ ਪਾਲਿਸੀ ਦੇ ਦੇ ਖਿਲਾਫ ਜਦੋਂ ਮਤੇ ਪਾਉਣ ਦੀ ਗੱਲ ਆਈ ਤੇ ਕਿੰਨਾ ਕਿੰਨੇ ਵੱਡੇ ਲੈਵਲ ਤੇ ਜਥੇਬੰਦੀਆਂ ਲੱਗੀਆਂ ਹੋਈਆਂ ਸੀ ਜੀ, ਮਤੇ ਪਾਓ, ਮਤੇ ਪਾਓ, ਮਤੇ ਪਾਓ।
ਜੀ ਬਿਲਕੁਲ।
ਉਦੋਂ ਕੋਈ ਨਹੀਂ ਸੀ ਪਾ ਰਿਹਾ,
ਹੂੰ।
ਕੋਈ ਕੋਈ ਕਿਤੇ ਕਿਤੇ ਕਿਸੇ ਪੰਚਾਇਤ ਨੇ ਪਾਇਆ ਸੀ।
ਜੀ।
ਤੇ ਜਦੋਂ ਆ ਰਹੀ ਹੈ ਕਿ ਜਿਹੜੀਆਂ ਸਰਕਾਰ ਪੰਚਾਇਤੀ ਜ਼ਮੀਨਾਂ ਦੇ ਉੱਤੇ ਕਬਜ਼ੇ ਕਰਵਾਉਣ ਦੀ ਜਿਹੜੀ ਜਿਹੜੀ ਇੱਕ ਮੁਹਿੰਮ ਸਰਕਾਰ ਵੱਲੋਂ ਚੱਲ ਕੀਤੀ ਸੀ ਕਿ ਪੰਚਾਇਤੀ ਜ਼ਮੀਨਾਂ ਨੂੰ ਵੇਚ ਦਿਓ, ਉਹਨਾਂ ਨੂੰ ਬਚਾਉਣ ਦੀ ਗੱਲ ਆਈ, ਸ਼ਾਮਲਾਟ ਜ਼ਮੀਨਾਂ ਨੂੰ ਬਚਾਉਣ ਦੀ ਗੱਲ ਆਈ, ਉਹਦੇ ਉੱਤੇ ਮਤੇ ਪਾਉਣ ਦੀ ਗੱਲ ਆਈ, ਕੋਈ ਮਤਾ ਨਹੀਂ ਪਾਉਂਦਾ।
ਹੂੰ। ਜੀ।
Punjab ਦੇ ਵਿੱਚ ਦਲਿਤ ਭਾਈਚਾਰੇ ਦੇ ਉੱਤੇ ਕਿੰਨਾ ਕਿੰਨੇ ਕਿੰਨੀ ਕਿਸ ਤਰ੍ਹਾਂ ਕਿੰਨੀਆਂ ਕਿੰਨੀਆਂ ਘਟਨਾਵਾਂ ਹੁੰਦੀਆਂ, ਕਿਸੇ ਪੰਚਾਇਤ ਦਾ ਮਤਾ ਸੁਣਿਆ ਤੁਸੀਂ?
ਹੂੰ।
ਔਰਤਾਂ ਦੇ ਉੱਤੇ ਕਿਸ ਤਰ੍ਹਾਂ ਦੀਆਂ ਘਟਨਾਵਾਂ ਹੁੰਦੀਆਂ, ਕਿਸੇ ਪੰਚਾਇਤ ਦਾ ਮਤਾ ਸੁਣਿਆ ਤੁਸੀਂ?
ਜੀ ਬਿਲਕੁਲ।
ਉਹ ਜਿਹੜਾ ਉਹ ਉਹ ਜਿਹੜੀਆਂ ਘਟਨਾਵਾਂ ਹੈ, ਉਹ ਜਿਹੜਾ ਅਪਰਾਧ ਹੈ, ਉਹ ਉਹ ਕੌਣ ਕਰਦਾ?
ਹੂੰ।
ਉਹ ਵੀ ਪ੍ਰਵਾਸੀ ਕਾਮੇ ਕਰਦੇ। ਸੋ ਮੈਨੂੰ ਤਾਂ ਇਹਦੇ ਪਿੱਛੇ ਇੱਕ ਕਿਸੇ ਪੋਲੀਟੀਕਲ ਸਾਜ਼ਿਸ਼ ਦੀ ਜਿਹੜੀ ਹੈ ਬਦਬੂ ਨਜ਼ਰ ਆ ਰਹੀ ਹੈ।
ਹੂੰ।
ਨਹੀਂ ਤੁਸੀਂ ਦੇਖੋ ਕਿ ਇਸ ਤਰ੍ਹਾਂ ਦੀਆਂ ਘਟਨਾਵਾਂ ਹੋਣ ਕਿ ਲੋਕ ਜਿਹੜੇ ਨੇ ਉਹ ਰਾਤ ਨੂੰ ਜਿਹੜੇ ਸੜਕਾਂ ਤੇ ਸੁੱਤੇ ਹੋਏ ਵਿਚਾਰੇ ਗਰੀਬ ਬੰਦੇ ਨੇ, ਉਹਨਾਂ ਨੂੰ ਉਠਾ ਕੇ ਪੁਲਿਸ ਨੂੰ ਬੁਲਾ ਕੇ ਕਹਿ ਰਹੇ ਜੀ ਇਹਨਾਂ ਨੂੰ Punjab ਤੋਂ ਬਾਹਰ ਭਜਾਓ।
ਹੂੰ।
ਹਾਂਜੀ, ਤੇ ਇਹ ਕਹਿ ਰਹੇ ਨੇ ਕਿ ਜੀ ਇਹ ਜਿਹੜੇ ਸਬਜ਼ੀ ਵੇਚਣ ਆਉਂਦੇ ਉਹਨਾਂ ਨੂੰ ਪਿੰਡ 'ਚ ਨਾ ਵੜਨ ਦਿਓ,
ਬਿਲਕੁਲ।
ਜਿਹੜਾ ਕੋਈ ਮਜ਼ਦੂਰ ਰਹਿੰਦਾ ਤੁਹਾਡੇ ਪਿੰਡ 'ਚ ਰਹਿੰਦਾ ਉਹਨੂੰ ਬਾਹਰ ਕੱਢ ਦਿਓ। ਤੇ ਇਹਦੇ ਸਭ ਤੋਂ ਵੱਡੀ ਇੰਟਰਸਟਿੰਗ ਗੱਲ ਇਹ ਹੈ ਕਿ ਜੀ ਜਿਹੜਾ ਤੁਸੀਂ ਕਿਸੇ ਨੇ ਮਜ਼ਦੂਰ ਰੱਖਣਾ, ਉਹਨੂੰ ਬੁਲਾਓ ਤੇ ਉਹਨੂੰ ਮੋਟਰ ਤੇ ਰੱਖੋ,
ਹੂੰ। ਨਹੀਂ, ਘਰਾਂ ਵਿੱਚ ਸ਼ਰਨ ਨਾ ਦਿੱਤੀ ਜਾਵੇ।
ਨਹੀਂ ਘਰਾਂ 'ਚ ਉਹਨੂੰ ਨਹੀਂ, ਉਹਨਾਂ ਨੂੰ ਰਹਿਣ ਉੱਥੇ ਘਰਾਂ 'ਚ ਰਹਿਣ ਨਾ ਦਿੱਤਾ ਜਾਵੇ, ਉਹਨੂੰ ਕਿਸੇ ਮੋਟਰ ਦੇ ਕਮਰੇ ਤੇ ਰੱਖਿਆ ਰੱਖਿਆ ਜਾਵੇ।
ਉਹੀ ਵੀ ਹਾਂ। ਜੀ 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 ਬਿਲਕੁਲ ਬਿਲਕੁਲ। ਹੂੰ।
ਸੋ ਇਹ ਇੱਥੋਂ ਇੱਥੋਂ ਮਾਨਸਿਕਤਾ ਵੀ ਸਮਝ ਆਉਂਦੀ ਹੈ ਕਿ ਤੁਸੀਂ ਕੰਮ ਕੰਮ ਤਾਂ ਤੁਸੀਂ ਲੈਣਾ ਹੈ, ਜਾਂ ਤਾਂ ਕਹਿ ਦਿਓ ਕਿ ਸਾਨੂੰ ਲੋੜ ਨਹੀਂ, ਹੈ ਨਾ, ਪ੍ਰਵਾਸੀਆਂ ਦੀ ਲੋੜ ਨਹੀਂ, Punjab ਦਾ ਜਿਹੜਾ ਕਿਸਾਨ ਹੈ ਉਹ ਆਪ ਹੀ ਖੇਤੀ ਕਰ ਲੂਗਾ, ਪ੍ਰਵਾਸੀ ਮਜ਼ਦੂਰਾਂ ਦੀ ਲੋੜ ਨਹੀਂ।
ਹੂੰ। ਹੂੰ ਹੂੰ। ਜੀ ਬਿਲਕੁਲ। ਹੂੰ। ਹੂੰ।
ਕੰਮ ਵਾਸਤੇ ਤੁਹਾਨੂੰ ਲੋੜ ਹੈ ਤੇ ਤੁਸੀਂ ਰੱਖਣੇ ਮੋਟਰਾਂ ਤੇ ਜਾਨਵਰਾਂ ਵਾਂਗੂ, ਉਹਨਾਂ ਨੂੰ ਤੁਸੀਂ ਜਾਨਵਰ ਸਮਝਦੇ ਹੋ,
ਹੂੰ। ਹੂੰ।
ਠੀਕ ਹੈ ਨਾ?
ਬਿਲਕੁਲ ਬਿਲਕੁਲ।
ਸੋ Punjab ਜਦੋਂ ਸੰਕਟ ਦੇ ਵਿੱਚ ਲੰਘ ਰਿਹਾ ਹੈ, ਉਦੋਂ Punjab ਦੇ ਵਿੱਚ ਇਸ ਤਰ੍ਹਾਂ ਦੀ ਸਿਆਸਤ ਕੌਣ ਕਰ ਰਿਹਾ ਹੈ?
ਹੂੰ।
ਇਹ ਠੀਕ ਹੈ ਕਿ ਬਹੁਤ ਸਾਰੀਆਂ ਸਮੱਸਿਆਵਾਂ ਪ੍ਰਵਾਸੀਆਂ ਦੀ ਆਮਦ ਦੇ ਨਾਲ ਪੰਜਾਬ ਜੁੜੀਆਂ ਹੋਈਆਂ, ਮੈਂ ਇਸ ਗੱਲ ਨੂੰ ਡਿਨਾਈ ਨਹੀਂ ਕਰਦਾ, ਔਰ ਉਹਨਾਂ ਦਾ ਹੱਲ ਵੀ ਹੋਣਾ ਚਾਹੀਦਾ।
ਹੂੰ ਹੂੰ ਬਿਲਕੁਲ ਬਿਲਕੁਲ।
ਜਿਹੜੀ ਇਸ ਤਰ੍ਹਾਂ ਦੀ ਗੱਲ ਆ ਰਹੀ ਹੈ ਕਿ ਜੀ ਪੰਜਾਬ ਦੇ ਵਿੱਚ ਕੋਈ ਇਸ ਤਰ੍ਹਾਂ ਦਾ ਕਾਨੂੰਨ ਬਣਨਾ ਚਾਹੀਦਾ ਜਿਹੜਾ ਕਿ ਜਿਹੜਾ ਕਿ ਪੰਜਾਬ ਦੇ ਵਿੱਚ ਜ਼ਮੀਨ ਜਾਂ ਪ੍ਰਾਪਰਟੀ ਦੀ ਜਿਹੜੀ ਖਰੀਦੋ ਫਰੋਖਤ ਹੈ ਉਹਨੂੰ ਰੈਗੂਲਾਈਜ਼ ਕਰੇ।
ਹੂੰ ਜੀ ਬਿਲਕੁਲ।
ਹਾਂਜੀ, ਹੁਣ ਤੁਸੀਂ ਅੱਛਾ ਇਹ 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 ਵੀ ਗੱਲ ਸੁਣੋ ਕਿ ਕਿ ਤੁਸੀਂ ਕਹਿ ਰਹੇ ਹੋ ਕਿ ਮਜ਼ਦੂਰ ਨੂੰ ਅਸੀਂ ਖਰੀਦਣ ਨਹੀਂ ਦੇਣਾ,
ਹੂੰ
ਤੇ ਕਾਰਪੋਰੇਟ ਆ ਕੇ ਜਿੰਨੀ ਮਰਜ਼ੀ ਜ਼ਮੀਨ ਖਰੀਦ ਲਏ ਪੰਜਾਬ 'ਚ, ਉਹ ਤੁਸੀਂ ਉਹਨਾਂ ਦੇ ਘਰ ਘਰ ਤੱਕ ਜਾਂਦੇ ਹੋ ਕਿ ਜੀ ਖਰੀਦੋ ਖਰੀਦੋ ਖਰੀਦੋ।
ਬਿਲਕੁਲ। ਹੂੰ
ਹਾਂਜੀ, ਸੋ ਇੱਕ Punjab ਦੇ ਵਿੱਚ ਰੈ ਜਿਹੜੀ ਜ਼ਮੀਨ ਦੀ ਖਰੀਦੋ ਫਰੋਖਤ ਰੈਗੂਲਾਈਜ਼ ਇੱਕ ਕਾਨੂੰਨ ਬਣਨਾ ਚਾਹੀਦਾ। ਔਰ ਜੇ ਕੋਈ ਬੰਦਾ ਬਾਹਰੋਂ ਆਉਂਦਾ ਹੈ, ਆਪਣੀ ਇੱਕ ਦਿਨ ਪਹਿਲਾਂ ਵੀ ਗੱਲ ਹੋ ਰਹੀ ਸੀਗੀ ਕਿ ਮਸਲਾ ਹੈ ਜਿਹੜੀ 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 ਪੋਪੂਲੇਸ਼ਨ ਮਾਈਗ੍ਰੇਟ ਮਾਈਗ੍ਰੇਟਰੀ ਪੋਪੂਲੇਸ਼ਨ ਹੈ ਜਿਹੜੀ, ਉਹਨੂੰ ਰੈਗੂਲ ਰੈਗੂਲਾਈਜ਼ ਕੀਤਾ ਜਾਵੇ।
ਹਾਂਜੀ, ਬਿਲਕੁਲ ਬਿਲਕੁਲ। ਹੂੰ
ਜੇ ਕਿਸੇ ਨੇ Punjab 'ਚ ਆਉਣਾ ਹੈ, ਕੰਮ ਕਰਨ ਆਉਣਾ ਹੈ, ਤਾਂ ਉਹਦਾ ਕੋਈ ਉਹਦੀ ਕੋਈ ਕੋਈ ਪ੍ਰਕਿਰਿਆ ਹੋਣੀ ਚਾਹੀਦੀ ਹੈ।
ਹੂੰ ਉਹਦਾ ਬਾਇਓਡਾਟਾ ਪੂਰਾ ਵੇਖ।
ਨਹੀਂ ਕਿਸੇ ਨੇ Punjab ਮੰਨ ਲਓ ਕਿਸੇ ਬੰਦੇ ਨੇ ਜੇ Punjab 'ਚ ਆਉਣਾ, ਜਾਂ ਕਿਸੇ ਨੇ ਜਿਹੜਾ ਹੈ ਕਿਸੇ ਬੰਦੇ ਨੇ, ਕਿਸਾਨ ਨੇ ਜਾਂ ਕਿਸੇ ਇੰਡਸਟਰੀਲਿਸਟ ਨੇ ਮਜ਼ਦੂਰ ਬਾਹਰੋਂ ਲੈ ਕੇ ਆਉਣੇ ਨੇ, ਤਾਂ ਇਹ ਜ਼ਿੰਮੇਵਾਰੀ ਉਹਦੀ ਹੋਣੀ ਚਾਹੀਦੀ ਹੈ ਕਿ ਉਹ ਉਹਦੀ ਪ੍ਰੋਪਰ ਰਜਿਸਟ੍ਰੇਸ਼ਨ ਹੋਵੇ, ਉਹਦੀ ਜਿਹੜੀ ਪ੍ਰੋਪਰ ਡਾਕੂਮੈਂਟੇਸ਼ਨ ਹੋਵੇ, ਤੇ ਪੁਲਿਸ ਜਿਹੜੀ ਹੈ ਉਹਦੀ ਵੈਰੀਫਿ ਉਹਦਾ ਜਿਹੜਾ ਕ੍ਰੈਡੈਂਸ਼ੀਅਲਸ ਹੈਗੇ ਉਹਨੂੰ ਵੈਰੀਫਾਈ ਕਰੇ, ਤੇ ਜੇ ਕੋਈ ਅਪਰਾਧ ਹੁੰਦਾ ਵੀ ਹੈ ਤੇ ਫਿਰ ਉਸ ਅਪਰਾਧ ਦੇ ਮੁਤਾਬਕ ਉਹਨੂੰ ਸਜ਼ਾ ਮਿਲੇ।
ਜੀ। ਹੂੰ ਸਰ, Punjab ਵਿੱਚ ਜਦੋਂ ਵੀ ਕੋਈ ਇਸ ਤਰ੍ਹਾਂ ਦਾ ਵਰਤਾਂਤ ਵਾਪਰਦਾ ਤਾਂ ਕਈ ਵਾਰੀ ਹੋ ਚੁੱਕਿਆ, ਕਈ ਪਿੱਛੇ ਵੀ ਕਈ ਵਾਰੀ ਇਤਿਹਾਸ ਗਵਾਹ ਹੈ, ਜਦੋਂ ਹੁੰਦਾ ਹੈ ਤਾਂ ਉਸੇ ਤਰ੍ਹਾਂ ਦੇ ਹੀ ਮਤਲਬ ਆਉਣੇ ਸ਼ੁਰੂ ਹੋ ਜਾਂਦੇ ਨੇ ਅੱਗੇ ਨਤੀਜੇ। ਜਿੱਦਾਂ ਜਿੱਦਾਂ ਹੁਣ ਪ੍ਰਵਾਸੀਆਂ ਦਾ ਮੰਨ ਕੇ ਚੱਲੋ ਮੁੱਦਾ ਛਿੜ ਰਿਹਾ, ਤਾਂ ਪ੍ਰਵਾਸੀਆਂ ਵੱਲ ਵੱਲੋਂ ਹੀ ਮਤਲਬ ਕਈ ਤਰ੍ਹਾਂ ਦੇ ਹੋਰ ਵੀ ਕੰਮ ਕੀਤੇ ਜਾ ਰਹੇ ਨੇ ਅਜਿਹੇ ਜੋ ਹਾਈਲਾਈਟ ਹੋ ਰਹੇ ਨੇ। ਇਹਦੇ ਪਿੱਛੇ ਕੀ ਕਾਰਨ ਹੈ? ਕਿ ਕੋਈ ਪੋਲੀਟੀਕਲ ਸਿਆਸਤ ਹੈ ਜਾਂ ਫਿਰ ਇਹੋ ਜਿਹਾ Punjab ਵਿੱਚ ਵਰਤਾਂਤ ਬਣਾਇਆ ਜਾ ਰਿਹਾ ਹੈ?
ਨਹੀਂ, ਇਹ ਇਹ ਤਾਂ ਇਹ ਇਹ ਗੱਲ ਤੁਸੀਂ ਬੜੀ ਸੀਰੀਅਸ ਗੱਲ ਕਹਿ ਰਹੇ ਹੋ ਕਿ Punjab ਦੇ ਵਿੱਚ ਕਈ ਵਾਰ ਇਸ ਤਰ੍ਹਾਂ ਦੀਆਂ ਕੋਸ਼ਿਸ਼ਾਂ ਹੁੰਦੀਆਂ।
ਹੂੰ ਜੀ ਬਿਲਕੁਲ।
ਤੁਸੀਂ ਦੇਖਿਆ ਕਿ ਇੱਕ ਇਸ ਤਰ੍ਹਾਂ ਸਮਾਂ ਆਇਆ ਕਿ ਲਗਾਤਾਰ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਦਾ ਸਿਲਸਿਲਾ ਸ਼ੁਰੂ ਹੋ ਗਿਆ।
ਹੂੰ ਬਿਲਕੁਲ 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 ਬਿਲਕੁਲ।
ਹਾਂਜੀ, ਸੋ ਇਹ ਇਹ ਘਟਨਾਵਾਂ ਇਹਦੇ ਇਹਦੇ ਮਾਇਨੇ ਹੈ।
ਹੂੰ
ਮੈਂ ਤਾਂ ਹੀ ਕਹਿ ਰਿਹਾ ਕਿ ਮੈਨੂੰ ਕਿਸੇ ਸਿਆਸੀ ਸਾਜ਼ਿਸ਼ ਦੀ ਬਦਬੂ ਆ ਰਹੀ ਹੈ, ਔਰ ਇਹਦੇ ਪਿੱਛੇ ਕੌਣ ਹੈ?
ਹੂੰ ਹੂੰ
Punjab ਸਰਕਾਰ ਚੁੱਪ ਕਿਉਂ ਹੈ?
ਹੂੰ
ਇਹ ਸਵਾਲ ਅਜਿਹੇ ਨੇ ਜਿਨ੍ਹਾਂ ਦੇ ਜਵਾਬ ਦੇਣੇ ਚਾਹੀਦੇ ਆ ਇਹਨਾਂ ਨੂੰ।
ਬਿਲਕੁਲ ਬਿਲਕੁਲ।
ਹਾਂਜੀ, ਹਾਂ, ਸਰਕਾਰ ਬਿਲਕੁਲ ਚੁੱਪ ਬੈਠੀ ਹੈ।
ਸਰਕਾਰ ਚੁੱਪ ਬੈਠੀ ਹੈ ਬਿਲਕੁਲ।
ਮੁੱਖ ਮੰਤਰੀ ਦੀ ਸਿਰਫ ਹੁਣ ਤੱਕ ਇੰਨੀ ਸਟੇਟਮੈਂਟ ਆਈ ਹੈ ਕਿ ਜੀ ਬਾਹਰੋਂ ਕੋਈ ਜਿਹੜਾ ਹੈ ਡੈਮੋਕ੍ਰੈਟਿਕ ਮੁਲਕ ਹੈ, ਇੱਥੇ ਕੋਈ ਵੀ ਆ ਜਾ ਸਕਦਾ ਹੈ ਤੇ ਕਿਸੇ ਨੂੰ ਅਸੀਂ ਕਿਵੇਂ ਰੋਕ ਸਕਦੇ ਹਾਂ?
ਬਿਲਕੁਲ ਚੁੱਪ। ਹੂੰ ਹੂੰ
ਤੁਸੀਂ ਰੋਕ ਨਹੀਂ ਸਕਦੇ, ਰੈਗੂਲਾਈਜ਼ ਤਾਂ ਕਰ ਸਕਦੇ ਹੋ ਨਾ।
ਬਿਲਕੁਲ ਬਿਲਕੁਲ ਬਿਲਕੁਲ।
ਤੁਸੀਂ ਜੇ ਉਹਨਾਂ ਦੇ ਰਾਈਟਸ ਹੈ ਤਾਂ ਪੰਜਾਬੀਆਂ ਦੇ ਵੀ ਤਾਂ ਰਾਈਟਸ ਹੈਗੇ ਆ, ਪੰਜਾਬੀਆਂ ਦੇ ਰਾਈਟਸ ਨੂੰ ਇਨਸ਼ੋਰ ਤਾਂ ਕਰ ਸਕਦੇ ਹੋ ਨਾ।
ਹੂੰ ਹੂੰ ਹੂੰ
ਉਹ ਕੌਣ ਕਰੇਗਾ? ਸਰਕਾਰ ਕਰੇਗੀ,
ਬਿਲ- ਬਿਲਕੁਲ।
ਪੋਲੀਟੀਕਲ ਪਾਰਟੀਆਂ ਕਰਨਗੀਆਂ। ਸੋ ਉਹਦੀ ਕੋਈ ਗੱਲ ਨਹੀਂ ਕਰ ਰਿਹਾ, ਸਿਰਫ ਇੱਕ ਭਾਈਚਾਰੇ ਦੇ ਖਿਲਾਫ ਇਹਨੂੰ ਨਫ਼ਰਤ ਨਫ਼ਰਤੀ ਰੂਪ ਦੇ ਕੇ ਇੱਕ ਤਰ੍ਹਾਂ ਦੇ ਨਾਲ ਮੈਨੂੰ ਲੱਗਦਾ ਕਿ ਸਿੱਖਾਂ ਨੂੰ ਔਰ ਪੰਜਾਬੀਆਂ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਜੇ ਤੁਸੀਂ ਪੰਜਾਬ ਦੇ ਵਿੱਚੋਂ ਜਦੋਂ ਇਹ ਖਬਰਾਂ ਨੈਸ਼ਨਲ ਲੈਵਲ ਤੇ ਜਾਂ ਹੋਰ ਵੀਡੀਓਜ਼ ਜਿਹੜੇ ਆ ਬਾਹਰ ਜਾਣਗੇ ਤਾਂ ਉਹ ਜਿਹੜੇ ਬਾਹਰ ਬੈਠੇ ਦੇਸ਼ ਦੇ ਦੂਜੇ ਮੁਲਕਾਂ ਰਾਜਾਂ ਦੇ ਵਿੱਚ ਜਿਹੜੇ ਲੋਕ ਬੈਠੇ ਨੇ, ਪਰ ਪੰਜਾਬੀ ਜਾਂ ਸਿੱਖ ਭਾਈਚਾਰਾ ਬੈਠਾ ਹੈ, ਉਹਨਾਂ ਵਾਸਤੇ ਸਮੱਸਿਆ ਕ੍ਰੀਏਟ ਕਰ ਰਹੇ ਹੋ ਤੁਸੀਂ।
ਹੂੰ ਜੀ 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 ਹੂੰ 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 ਜੀ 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 ਕਈ ਕਈ ਗ- ਗੱਲਾਂ ਹੋ ਵੀ ਰਹੀਆਂ ਨੇ ਕਿ ਵੀ ਜੇ ਜਿਵੇਂ ਆਪਣੇ ਇੱਧਰ ਪ੍ਰਵਾਸੀ ਭਾਈਚਾਰਾ ਪੰਜਾਬ 'ਚ ਆਉਂਦਾ ਹੈ, ਇਵੇਂ ਆਪਣੇ ਪੰਜਾਬੀ ਵੀ ਬਾਹਰਲੇ ਦੇਸ਼ਾਂ 'ਚ ਜਾਂਦੇ ਨੇ, ਅਮੈਰੀਕਾ, Canada. ਅਤੇ ਜੇਕਰ ਇ- ਇਵੇਂ ਵੀ ਗੱਲਾਂ ਹੋ ਰਹੀਆਂ ਨੇ ਕਿ ਜੇਕਰ ਉਹਨਾਂ ਨੂੰ ਵਾਪਸ ਭੇਜਿਆ ਜਾਵੇ ਤਾਂ ਕਿਵੇਂ ਲੱਗੇਗਾ?
ਹਾਂ ਦੇਖੋ, ਮੈਂ ਇਹੀ ਗੱਲ ਮੈਂ ਕਹਿ ਰਿਹਾ ਕਿ ਜਦੋਂ ਤੁਸੀਂ ਇਹ ਕਹਿ ਰਹੇ ਹੋ ਕਿ ਇੱਕ ਪ੍ਰਵਾਸੀ ਦੇ ਨਾਲ ਸੰਬੰਧਿਤ ਇੱਕ ਘਟਨਾ ਵਾਪਰੀ ਹੈ, ਤੁਸੀਂ ਕਹਿ ਰਹੇ ਹੋ ਸਾਰੇ ਪ੍ਰਵਾਸੀਆਂ ਨੂੰ ਬਾਹਰ ਕੱਢ ਦਿਓ, ਤੇ Canada ਦੇ ਵਿੱਚ ਤੁਹਾਡੇ ਕਿੰਨੇ ਗੈਂਗਸਟਰ ਹੈ, ਕਿੰਨੇ ਬੰਦੇ ਉੱਥੇ ਫੀਮ ਜਿਹੜੇ ਨਸ਼ੇ, ਟਰੱਕ ਡਰਾਈਵਰ ਨਸ਼ੇ ਦੇ ਨਾਲ ਫੜੇ ਜਾਂਦੇ ਆ?
ਹੂੰ ਜੀ ਜੀ ਬਿਲਕੁਲ। ਹੂੰ ਹੂੰ ਹੂੰ
ਉੱਥੇ ਤਾਂ ਪੰਜਾਬੀਆਂ ਦੇ ਉੱਤੇ ਸਟੋਰਾਂ ਦੇ ਉੱਤੇ, ਐਕਚੁਅਲੀ Canada ਦੇ ਵਿੱਚ ਜਿਹੜੇ ਗਰੋਸਰੀ ਸਟੋਰ ਹੈ ਨਾ, ਉੱਥੇ ਲੋਕ ਉਹ ਨਹੀਂ ਲੱਗੇ ਹੁੰਦੇ, ਕੋਈ ਤੁਹਾਡਾ ਬਿੱਲ ਨਹੀਂ ਚੈੱਕ ਕਰਦਾ।
ਹੂੰ ਹੂੰ ਜੀ
ਤੁਸੀਂ ਆਪਣਾ ਸਮਾਨ ਚੱਕੋ ਤੇ ਆਪ ਹੀ ਜਿਹੜਾ ਉੱਥੇ ਉਹਨਾਂ ਨੂੰ ਰੱਖ ਦਿਓ, ਉਹ ਕਰਕੇ ਉਹ ਬਿੱਲ ਬਣਾ ਕੇ ਤੁਹਾਨੂੰ ਭੇਜ ਦਿੰਦੇ, ਕੋਈ ਚੈੱਕ ਨਹੀਂ ਕਰਦਾ।
ਬਿਲਕੁਲ ਬਿਲਕੁਲ ਬਿਲਕੁਲ। ਹੂੰ ਹੂੰ
ਤੇ ਆਪਣੇ ਪੰਜਾਬੀ ਤਾਂ ਉੱਥੇ ਦੇਸੀ ਘਿਓ ਦੀ ਚੋਰੀ ਕਰੀ ਜਾਂਦੇ।
ਹੂੰ
ਤੇ ਪਹਿਲੀ ਵਾਰ ਹੋਇਆ Canada ਦੇ ਇਤਿਹਾਸ ਦੇ ਵਿੱਚ ਕਿ ਗਰੋਸਰੀ ਸਟੋਰ ਤੇ ਉਹਨਾਂ ਨੇ ਦੇਸੀ ਘਿਓ ਜਿਹੜਾ ਹੈ ਉਹ ਲੋਕ ਦੇ ਵਿੱਚ ਰੱਖਣਾ ਸ਼ੁਰੂ ਕਰਤਾ।
ਹੂੰ
ਸੋ ਕੀ ਕਹੋਗੇ ਫਿਰ ਤੁਸੀਂ ਪੰਜਾਬੀ ਭਾਈਚਾਰੇ ਬਾਰੇ?
ਬਿਲਕੁਲ।
ਹੁੰਦੇ ਕੌਣ ਹੈ? ਇੱਕਾ ਦੁੱਕਾ ਲੋਕ ਹੁੰਦੇ ਆ ਨਾ। ਇਸੇ ਤਰ੍ਹਾਂ ਜਿਹੜਾ ਜਿਹੜੇ ਇਹ ਪ੍ਰਵਾਸੀ ਕਾਮੇ ਹੈ, ਇਹਨਾਂ ਦੇ ਵਿੱਚ ਵੀ ਉਸੇ ਤਰ੍ਹਾਂ ਦੇ ਇੱਕਾ ਦੁੱਕਾ ਲੋਕ ਹੁੰਦੇ ਆ। ਉਹਦੇ ਕਰਕੇ ਤੁਸੀਂ ਪੂਰੀ ਕਮਿਊਨਿਟੀ ਨੂੰ, ਯਾਰ ਸਭ ਤੋਂ ਸਭ ਤੋਂ ਜ਼ਿਆਦਾ ਸੰਤਾਪ ਸਾਡੀ ਕਮਿਊਨਿਟੀ ਨੇ ਭੋਗਿਆ। ਏਟੀਜ਼ ਤੋਂ ਏਟੀਜ਼ ਵਾਲਾ ਜਿਹੜਾ ਦੌਰ ਚੱਲਿਆ ਸੀਗਾ, ਹੁਣ ਤੱਕ ਪਿੱਛਾ ਨਹੀਂ ਛੱਡਦਾ।
ਹੂੰ
ਜੇ ਕੋਈ ਪੰਜਾਬੀ ਬੰਦਾ ਜਾਂ ਸਿੱਖ ਬੰਦਾ ਕੋਈ ਜੈਨੂਅਨ ਫੈਡਰਲਿਜ਼ਮ ਦੀ ਗੱਲ ਕਰ ਲੇ, ਹੱਕਾਂ ਦੀ ਗੱਲ ਕਰਦੇ, ਜਦੇ ਕਹਿੰਦੇ ਖਾਲਿਸਤਾਨੀ ਹੈ ਜੀ, ਹੈ ਨਾ?
ਹੂੰ ਸਰ, ਕਈ ਕਈ ਸਾਜ਼ਿਸ਼ਾਂ ਨਜ਼ਰ ਆ ਰਹੀਆਂ ਨੇ, ਕਈ ਸਾਜ਼ਿਸ਼ਾਂ, ਬਿਲਕੁਲ।
ਜਦ ਕਿ ਜਦ ਕਿ ਭਾਰਤ ਦੀ ਸੁਪਰੀਮ ਕੋਰਟ ਦੀ ਇਹ ਰੂਲਿੰਗ ਹੈ ਕਿ ਖਾਲਿਸਤਾਨ ਦਾ ਨਾਅਰਾ ਲਾਣਾ, ਖਾਲਿਸਤਾਨ ਦੀ ਗੱਲ ਕਰਨਾ ਤੇ ਖਾਲਿਸਤਾਨ ਨੂੰ ਪ੍ਰੋਪੇਗੇਟ ਕਰਨਾ, ਡੈਮੋਕ੍ਰੈਟਿਕ ਤਰੀਕੇ ਨਾਲ ਉਹਦੀ ਲੜਾਈ ਲੜਨਾ ਕੋਈ ਜੁਰਮ ਨਹੀਂ ਹੈ।
ਬਿਲਕੁਲ। ਬਿਲਕੁਲ। ਹੂੰ। ਹੂੰ।
ਇਹ ਸੁਪਰੀਮ ਕੋਰਟ ਆਫ ਇੰਡੀਆ the ruling ਹੈ।
ਹੂੰ।
ਪਰ ਇਹਦੇ ਬਾਵਜੂਦ ਆਪਾਂ ਦੇਖਿਆ ਨਾ ਕਿਸਾਨ ਅੰਦੋਲਨ ਦੇ ਵਿੱਚ ਕੀ ਨਾਅਰਾ ਚੱਲਦਾ ਸੀਗਾ ਜਿਹੜਾ ਅੰਦੋਲਨ ਦੇ ਖਿਲਾਫ, ਇਹ ਖਾਲਿਸਤਾਨੀ ਹੈ ਜੀ।
ਹੂੰ। ਜੀ ਬਿਲਕੁਲ।
ਤੁਸੀਂ ਦੇਖੋ ਨਾ, ਅਰਸ਼ਦੀਪ ਸਾਡਾ ਮੁੰਡਾ ਪੰਜਾਬ ਤੋਂ ਕ੍ਰਿਕਟ ਪਲੇਅਰ ਹੈ, ਉਹਦੇ ਕੋਲੋਂ ਕੈਚ ਛੁੱਟ ਗਿਆ ਸੀ, ਉਹਨੂੰ ਕਹਿਣ ਲੱਗ ਪਏ ਖਾਲਿਸਤਾਨੀ ਹੈ।
ਜੀ ਜੀ ਹਾਂ ਬਿਲਕੁਲ ਬਿਲਕੁਲ। ਹੂੰ। ਖਾਲਿਸਤਾਨ ਕਹਿਣ ਲੱਗ ਬਿਲਕੁਲ।
ਸੋ ਸਭ ਤੋਂ ਜਿਹੜੀ ਭੁਗਤ ਭੋਗੀ ਜਿਹੜੀ ਕਮਿਊਨਿਟੀ ਉਹਦਾ ਪੰਜਾਬੀ ਕਮਿਊਨਿਟੀ ਔਰ ਸਿੱਖ ਕਮਿਊਨਿਟੀ ਹੈ।
ਕੀ ਹੂੰ ਬਿਲਕੁਲ। ਕੀ ਸਾਜ਼ਿਸ਼ ਨਜ਼ਰ ਆ ਰਹੀ ਹੈ ਸਰ ਤੁਹਾਨੂੰ ਇਹਦੇ ਵਿੱਚ? ਤੇ ਤੇ ਵੱਡੀ ਗੱਲ ਇਹ ਹੈ ਕਿ ਸਰਕਾਰ ਚੁੱਪ ਕਿਉਂ ਹੈ?
ਨਹੀਂ, ਇਹ ਹੁਣ ਸਾਜ਼ਿਸ਼ ਤਾਂ ਫਿਰ ਇਹੀ ਹੈ ਨਾ ਵੀ ਤੁਸੀਂ ਜਿਹੜੀ ਹੈ ਧਰੁਵੀਕਰਨ ਦੀ ਜਿਹੜੀ ਸਿਆਸਤ ਕਰ ਰਹੇ ਹੋ, ਉਹਦੇ 'ਚ ਫਾਇਦਾ ਨੁਕਸਾਨ ਕਿਸ ਨੂੰ ਹੋ ਹੋਊਗਾ?
ਹੂੰ। ਹੂੰ।
ਜੇ ਪੰਜਾਬ ਦਾ ਹਿੰਦੂ, ਪੰਜਾਬ ਦੇ ਵਿੱਚ ਰਹਿਣ ਵਾਲਾ ਹਿੰਦੂ ਭਾਈਚਾਰਾ ਆਪਣੇ ਆਪ ਨੂੰ ਇਨਸਿਕਿਉਰ ਫੀਲ ਕਰਨ ਲੱਗ ਪਿਆ, ਹੈ ਨਾ,
ਜੀ। ਹੂੰ। ਬਿਲਕੁਲ।
ਇਹ ਇੱਕ ਤਰ੍ਹਾਂ ਦੇ ਨਾਲ ਉਹਦੇ ਮਨ 'ਚ ਦਹਿਸ਼ਤ ਪਾਣੀ ਹੈ ਪਾਣਾ ਹੈ ਨਾ,
ਬਿਲਕੁਲ। ਹੂੰ ਹੂੰ ਹੂੰ।
ਤੇ ਉਹ ਉਹ ਫਿਰ ਕਿਸ ਪਾਸੇ ਜਾਏਗਾ ਤੇ ਉਹ ਉਹ ਕੀ ਕਰੇਗਾ,
ਜੀ ਜੀ ਜੀ।
ਹੈ ਨਾ? ਸੋ ਇਹ ਮਤਲਬ ਸਰ ਇਹ ਇਸ ਗੱਲ ਦਾ ਤਾਂ ਸਰਕਾਰ ਹੀ ਜਵਾਬ ਦੇ, ਪੰਜਾਬ ਸਰਕਾਰ ਹੀ ਜਵਾਬ ਦੇ ਰਹੀ ਦੇ ਦੇ ਸਕਦੀ ਹੈ ਕਿ ਉਹ ਚੁੱਪ ਕਿਉਂ ਹੈ, ਉਹ ਕਿਉਂ ਨਹੀਂ ਬੋਲਦੀ, ਉਹ ਉਹਨਾਂ ਦੇ ਜਿਹੜੇ ਸੋ ਕਾਲਡ ਹਲਕਾ ਇੰਚਾਰਜ ਹੈ ਜਾਂ ਜਿਹੜੇ ਉਹਨਾਂ ਦੇ ਗਰਾਊਂਡ ਤੇ ਲੋਕ ਨੇ, ਉਹ ਕਿਉਂ ਨਹੀਂ ਬਾਹਰ ਆ ਕੇ ਇਸ ਚੀਜ਼ ਦਾ ਵਿਰੋਧ ਕਰਦੇ,
ਹੂੰ। ਬਿਲਕੁਲ। ਬਿਲਕੁਲ।
ਠੀਕ ਹੈ ਨਾ?
ਜੀ।
ਸੋ ਪੋਲਿਟਿਕਸ ਸਿਰਫ ਵੋਟਾਂ ਜਿੱਤਣ ਜਿੱਤਣ ਨਾਲ ਨਹੀਂ ਹੁੰਦਾ।
ਬਿਲਕੁਲ।
ਚੁਰਾਨਵੇਂ ਐਮ ਐਲ ਏ ਕੀ ਕਰ ਰਹੇ ਆ ਤੁਹਾਡੇ?
ਹੂੰ।
ਤੁਸੀਂ ਇਹਦਾ ਵਿਰੋਧ ਕਿਉਂ ਨਹੀਂ ਕਰ ਰਹੇ? ਤੁਸੀਂ ਜਿਹੜੇ ਲੋਕ ਜਿਸ ਜਿਹਦੇ ਕਰਕੇ ਲੋਕ ਵਿਰੋਧ ਕਰ ਰਹੇ ਆ, ਉਹਨਾਂ ਮਸਲਿਆਂ ਨੂੰ ਹੱਲ ਕਰਨ ਦੀ ਗੱਲ ਕਿਉਂ ਨਹੀਂ ਕਰ ਰਹੇ?
ਹੂੰ।
ਕੌਣ ਕਰੇਗਾ ਉਹ ਗੱਲ?
ਬਿਲਕੁਲ।
ਤੇ ਜਦੋਂ ਤੁਸੀਂ ਨਹੀਂ ਕਰਦੇ, ਫਿਰ ਉਹ ਕਹਿੰਦੇ ਹੁੰਦੇ ਨਾ ਵੀ ਕਿਸੇ ਇਸ਼ੂ ਦੇ ਖਿਲਾਫ ਨਾ ਬੋਲਣਾ ਵੀ ਉਸ ਦੀ ਸਾਜ਼ਿਸ਼ ਦੇ ਵਿੱਚ ਸ਼ਾਮਲ ਹੋਣ ਦੇ ਬਰਾਬਰ ਹੁੰਦਾ।
ਬਿਲਕੁਲ ਬਿਲਕੁਲ।
ਇਸ ਕਰਕੇ ਮੈਂ ਕਹਿ ਰਿਹਾ
ਜੀ ਜੀ।
ਹੈ ਨਾ।
ਹੂੰ।
ਸੋ ਇਸ ਕਰਕੇ ਸੋ ਗੱਲ ਆਪਣੀ ਥੋੜ੍ਹੀ ਜਿਹੀ ਹੋ ਗਈ ਕਿ ਮੈਂ ਤੁਸੀਂ ਬਾਹਰਲੀ ਗੱਲ ਸ਼ੁਰੂ ਕੀਤੀ ਸੀਗੀ ਕਿ ਬਾਹਰ ਤੋਂ ਭੇਜ ਦੇਣ।
ਜੀ ਜੀ।
ਉਹ ਬਾਹਰ ਇਹ ਵੀ ਮੈਂ ਸਮਝਦਾ ਕਿ ਇੱਕ ਵੈਸੇ ਹੀ ਇੱਕ ਮੈਨੂੰ ਇਹ ਥੋਥਲੀ ਜਿਹੀ ਦਲੀਲ ਲੱਗਦੀ ਹੁੰਦੀ ਕਿ ਦੇਖੋ, ਬਾਹਰ ਜਦੋਂ ਕੋਈ ਬੰਦਾ ਜਾਂਦਾ ਹੈ, ਇਮੀ ਮਾਈਗ੍ਰੇਟ ਹੋ ਕੇ ਜਾਂਦਾ, ਤਾਂ ਪ੍ਰੋਪਰ ਉਹਨੂੰ ਪਹਿਲਾਂ ਤਾਂ ਉੱਥੋਂ ਦੀ ਲੈਂਗੁਏਜ ਸਿੱਖਣੀ ਪੈਂਦੀ ਹੈ, ਹੈ ਨੀ?
ਹੂੰ। ਬਿਲਕੁਲ। ਹੂੰ। ਬਿਲਕੁਲ ਬਿਲਕੁਲ ਬਿਲਕੁਲ।
ਆਇਲਸ ਦਾ ਜਿਹੜਾ ਟੈਸਟ ਹੈ, ਜਿੱਦਾਂ ਪੀ ਟੀ I ਇੱਕ ਟੈਸਟ ਹੈ, ਹੈ ਨਾ?
ਹੂੰ।
ਉਹ ਟੈਸਟ ਦੀ ਤਿਆਰੀ ਕਰਦਾ ਬੰਦਾ, ਸਿੱਖਦਾ ਕਰਦਾ, ਹੈ ਨਾ? ਉਹ ਤੋਂ ਬਾਅਦ ਉਹ ਜਿਹੜਾ ਹੈ ਉੱਥੇ ਟੈਸਟ ਕੀ ਕਰਦਾ, ਉਹਦਾ ਕੈਲੀਬਰ ਕੀ ਹੈ, ਉਹਦਾ ਸਕਿੱਲ ਕੀ ਹੈ, ਉਹਦੀ ਰਿਕੁਆਇਰਮੈਂਟ ਹੈ ਵੀ ਜਾਂ ਨਹੀਂ ਹੈ, ਉਹਦੇ ਬੇਸ 'ਤੇ ਸਰਕਾਰ ਉਹਨੂੰ ਅਲਾਓ ਕਰਦੀ ਹੈ।
ਹੂੰ। ਬਿਲਕੁਲ।
ਅਤੇ ਉਹ ਫਿਰ ਉੱਥੇ ਜਾਂਦਾ, ਉੱਥੇ ਆਪਣਾ ਪੈਸਾ ਵੀ ਨਾਲ ਲੈ ਕੇ ਜਾਂਦਾ, ਇਨਵੈਸਟਮੈਂਟ ਲੈ ਕੇ ਜਾਂਦਾ ਨਾਲ, ਹਾਂਜੀ।
ਹੂੰ। ਬਿਲਕੁਲ।
ਅਤੇ ਇੱਕ ਇੱਕ ਸਟੂਡੈਂਟ ਜਿਹੜਾ ਹੈ ਉਹ ਮੇਰੇ ਖਿਆਲ ਜੇ Canada ਦਾ ਮੈਨੂੰ ਥੋੜ੍ਹਾ ਜਿਹਾ ਪਤਾ ਹੈ ਕਿ ਜੇ Canada ਦੇ ਵਿੱਚ ਇੱਕ ਸਟੂਡੈਂਟ ਨੇ ਜਾਣਾ ਤਾਂ ਉਹਦੇ ਜਾਣ ਦਾ ਇਨੀਸ਼ੀਅਲ ਜਿਹੜਾ ਖਰਚਾ ਹੈ ਉਹ ਸਤਾਰਾਂ ਅਠਾਰਾਂ ਲੱਖ ਰੁਪਈਆ।
ਹੂੰ। ਬਿਲਕੁਲ।
ਔਰ ਇੱਕ ਸਟੂਡੈਂਟ ਜਿਹੜਾ ਜੇ ਦੋ ਸਾਲ ਉੱਥੇ ਰਹਿੰਦਾ ਹੈ ਤੇ ਉਹ ਘਰਦਿਆਂ ਦੇ ਖਰਚੇ ਦੇ ਹਿਸਾਬ ਨਾਲ ਪੈਂਤੀ ਤੋਂ ਚਾਲੀ ਲੱਖ ਰੁਪਇਆ ਖਰਚਾ ਹੈ।
ਹੂੰ।
ਇੰਨਾ ਸਰਮਾਇਆ ਉੱਥੇ ਜਾਂਦਾ।
ਬਿਲਕੁਲ।
ਉਹਦੇ ਬਾਅਦ ਸਰਕਾਰ ਜਿਹੜੀ ਹੈ ਉਹ ਜਦੋਂ ਚਾਹੇ ਭੇਜਦੇ, ਅਮਰੀਕਾ ਤੋਂ ਭੇਜੇ ਨਹੀਂ ਉਹਨਾਂ ਨੇ, ਹਾਂਜੀ।
ਹੂੰ। ਬਿਲਕੁਲ।
ਯੂਕੇ ਦੇ ਵਿੱਚ ਪਿਛਲੇ ਦਿਨਾਂ ਦੇ ਵਿੱਚ ਇੱਕ ਲੱਖ ਬੰਦੇ ਨੇ ਮੁਜ਼ਾਹਰਾ ਕੀਤਾ ਇਮੀਗ੍ਰੈਂਟਸ ਦੇ ਖਿਲਾਫ।
ਜੀ ਜੀ।
ਨਿਊਜ਼ੀਲੈਂਡ ਦੇ ਵਿੱਚ ਹੋਇਆ, ਆਸਟ੍ਰੇਲੀਆ ਨੇ ਨਿਯਮ ਜਿਹੜੇ ਆਪਣੇ ਸਖਤ ਕਰ।
ਹੂੰ। ਹੂੰ।
ਸੋ ਜਿੱਥੇ ਜਿੱਥੇ ਵੀ ਇਹ ਠੀਕ ਹੈ ਗੱਲ ਕਿ ਜਿੱਥੇ ਜਿੱਥੇ ਵੀ ਇਮੀਗ੍ਰੈਂਟਸ ਦੀ ਗਿਣਤੀ ਵੱਧ ਰਹੀ ਹੈ, ਉੱਥੇ ਉੱਥੇ ਜਿਹੜੀ ਹੈ ਇਹ ਚੀਜ਼ਾਂ ਜਿਹੜੀਆਂ ਹੋ ਰਹੀਆਂ, ਲੋਕਾਂ ਦੇ ਵਿੱਚ ਰਿਜ਼ੈਂਟਮੈਂਟ ਹੋ ਰਹੀ ਹੈ।
ਜੀ। ਬਿਲਕੁਲ।
ਮੈਂ ਆਮ ਲੋਕਾਂ ਦੀ ਜਿਹੜੀ ਆਮ ਲੋਕਾਂ ਦੇ ਵਿੱਚ ਗੁੱਸਾ ਹੈ ਜਾਂ ਰੋਹ ਹੈ, ਉਹ ਉਹ ਉਹਦਾ ਉਹਦਾ ਮੈਂ ਵਿਰੋਧ ਨਹੀਂ ਕਰਦਾ। ਮੈਂ ਕਹਿੰਦਾ ਕਿ ਉਹਨਾਂ ਦਾ ਮਸਲਾ ਹੱਲ ਹੋਣਾ ਚਾਹੀਦਾ।
ਹੂੰ।
ਪੰਜਾਬ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਉਹ ਪੰਜਾਬ ਦੇ ਵਿੱਚ ਆਉਣ ਵਾਲੇ ਲੋਕਾਂ ਦੇ ਬਾਰੇ, ਆਉਣ ਵਾਲੇ ਔਰ ਇੱਥੇ ਬਸਣ ਵਾਲੇ ਔਰ ਇੱਥੇ ਪ੍ਰਾਪਰਟੀ ਖਰੀਦਣ ਵਾਲੇ ਜਿਹੜਾ ਕੋਈ ਇੱਕ ਠੋਸ ਨੀਤੀ ਤਿਆਰ ਕਰਨ, ਜਿਹਦੇ ਨਾਲ ਇਹ ਜਿਹੜੀਆਂ ਚੀਜ਼ਾਂ ਹੈ ਉਹ ਕੰਟਰੋਲ ਹੋ ਸਕਣ।
ਹੂੰ। ਜੀ ਸਰ, ਇੱਕ ਖਬਰ ਹੋਰ ਸਾਹਮਣੇ ਆ ਰਹੀ ਹੈ ਕਿ ਜੋ ਪਟਿਆਲਾ ਜੇਲ੍ਹ ਦੇ ਵਿੱਚ ਸੰਦੀਪ ਸਿੰਘ ਨਾਲ, ਜੀ ਜੀ, ਉਹਨਾਂ ਨਾਲ ਪੰਜਾਬ ਪੁਲਿਸ ਵੱਲੋਂ ਕੁੱਟਮਾਰ ਹੋ ਰਹੀ ਹੈ, ਤੇ ਉਹ ਉਹ ਕੀ ਮਸਲਾ ਹੈ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਸਨੀ, ਹਾਂ, ਸੰਦੀਪ ਸਿੰਘ ਸਨੀ, ਹਾਂ ਹਾਂ। ਜਿੱਦਾਂ ਮੈਂ ਆਪਾਂ ਗੱਲਬਾਤ ਸ਼ੁਰੂ ਕੀਤੀ ਸੀਗੀ ਕਿ ਜਿਸ ਵੇਲੇ ਪੰਜਾਬ ਹੜ੍ਹਾਂ ਚੋਂ ਲੰਘ ਰਿਹਾ, ਉਦੋਂ ਇਹ ਦੋ ਖਬਰਾਂ ਵੱਡੀਆਂ ਪੰਜਾਬ ਦੇ ਵਿੱਚ ਕਿਸੇ ਵੱਡੀ ਸਾਜ਼ਿਸ਼ ਵੱਲ ਇਸ਼ਾਰਾ ਕਰਦੀਆਂ, ਹੈ ਨਾ?
ਜੀ। ਹੂੰ। ਜੀ ਜੀ। ਹੂੰ।
ਸੋ ਪਹਿਲੀ ਖਬਰ ਤਾਂ ਅਸੀਂ ਜਿਹੜੀ ਡਿਸਕਸ ਕਰ ਲਈ ਪ੍ਰਵਾਸੀ ਕਾਮਿਆਂ ਦੇ ਨਾਲ।
ਪ੍ਰਵਾਸੀ, ਜੀ ਜੀ।
ਦੂਜੀ ਖਬਰ ਮੈਂ ਇਸ ਖਬਰ ਵੱਲ ਇਸ਼ਾਰਾ ਕਰ ਰਿਹਾ ਸੀਗਾ, ਉਹ ਇਹ ਹੈਗੀ ਕਿ ਇਹ ਸੰਦੀਪ ਸਿੰਘ ਜਿਹੜਾ ਹੈਗਾ, ਇਹ ਬੇਸਿਕਲੀ ਅੰਮ੍ਰਿਤਸਰ ਨਾਲ ਸੰਬੰਧਿਤ ਹੈ।
ਹੂੰ। ਹੂੰ।
ਇੱਕ ਸ਼ਿਵ ਸੈਨਾ ਦਾ ਲੀਡਰ ਸੀ ਸੂਰੀ, ਉਸ ਦੇ ਮਰਡਰ ਦੇ ਵਿੱਚ ਇਹ ਪਟਿਆਲਾ ਜੇਲ੍ਹ ਦੇ ਵਿੱਚ ਬੰਦ ਸੀਗਾ, ਠੀਕ ਹੈ।
ਜੀ।
ਹੋਇਆ ਇਹ ਕਿ ਪਿਛਲੇ ਦਿਨਾਂ ਦੇ ਵਿੱਚ ਇਸ ਬੰਦੇ ਨੂੰ ਅਜਿਹੇ ਪੁਲਸੀਆਂ ਦੇ ਨਾਲ ਬੈਰਕ ਦੇ ਵਿੱਚ ਬੰਦ ਕੀਤਾ ਗਿਆ, ਉਹ ਉਹਨਾਂ ਦੇ ਨੇੜੇ ਰੱਖਿਆ ਗਿਆ ਜਿਨ੍ਹਾਂ ਨੂੰ ਜਿਹੜਾ ਹੈ ਝੂਠੇ ਪੁਲਿਸ ਮੁਕਾਬਲੇ ਦੇ ਵਿੱਚ ਸਜ਼ਾ ਹੋਈ ਸੀ।
ਹੂੰ ਹੂੰ
ਹਾਂਜੀ, ਉਹ ਮੈਨੂੰ ਹੁਣ ਐਗਜ਼ੈਕਟ ਉਹਦਾ ਪੂਰਾ ਨਾਂ ਤਾਂ ਅਫਸਰ ਦਾ ਯਾਦ ਨਹੀਂ, ਪਰ ਡੀ ਐਸ ਉਹਨੂੰ ਸੂਬਾ ਸਰਹੰਦ ਕਹਿੰਦੇ ਸੀਗੇ ਕਿ ਇੰਨਾ ਉਹ ਕ੍ਰਿਮੀਨਲ ਕ੍ਰਿਮੀਨਲ ਮਾਈਂਡ ਦਾ ਅਫਸਰ ਸੀਗਾ ਤੇ ਆਖਰ ਜਾ ਕੇ ਉਹਨੂੰ ਸਜ਼ਾ ਹੋਈ ਹੈ।
ਜੀ। ਹੂੰ ਹੂੰ
ਸੋ ਸੰਦੀਪ ਸਿੰਘ ਦੇ ਮਾਈਂਡ ਸੈਟ ਬਾਰੇ ਵੀ ਪਤਾ ਹੈ
ਹੂੰ
ਕਿ ਉਹ ਬੰਦਾ ਇੱਕ ਖਾਸ ਤਰ੍ਹਾਂ ਦੀ ਜਿਹੜੀ ਆਈਡੀਓਲੋਜੀ ਰੱਖਦਾ ਤੇ ਉਸ ਆਈਡੀਓਲੋਜੀ ਕਰਕੇ ਉਹਨਾਂ ਪਹਿਲਾਂ ਕਤਲ ਕੀਤਾ ਤੇ ਤੁਸੀਂ ਉਸੇ ਬੰਦਿਆਂ ਨੂੰ ਨੇੜੇ ਰੱਖ ਰਹੇ ਹੋ।
ਹੂੰ
ਇਹ ਡਿਸੀਜਨ ਕਿਹਦਾ ਸੀਗਾ?
ਹੂੰ
ਇਹ ਇੱਕ ਸਵਾਲ ਹੈ।
ਬਿਲਕੁਲ।
ਉਹ ਤੋਂ ਬਾਅਦ ਉੱਥੇ ਉਹਨਾਂ ਦੀ ਦਾ ਝਗੜਾ ਹੋਇਆ। ਝਗੜੇ ਦੇ ਵਿੱਚ ਇਹ ਕਿਹਾ ਗਿਆ ਕਿ ਪਹਿਲਾਂ ਖਬਰਾਂ ਇਹ ਆਈਆਂ ਕਿ ਜੀ ਸੰਦੀਪ ਸਿੰਘ ਨੇ ਜਿਹੜਾ ਸੂਬਾ ਸਰਹੰਦ ਹੈ ਉਹਦੇ ਉਹਦੇ ਤੇ ਅਟੈਕ ਕੀਤਾ ਔਰ ਉਹ ਬ੍ਰੇਨ ਹੈਮਰੇਜ ਹੋ ਗਿਆ ਉਹਦਾ, ਇੰਨਾ ਤਕੜਾ ਅਟੈਕ ਸੀਗਾ।
ਹੂੰ ਜੀ।
ਤੇ ਉਸ ਤੋਂ ਬਾਅਦ ਇਹ ਖਬਰਾਂ ਆਈਆਂ ਕਿ ਸੰਦੀਪ ਸਿੰਘ ਦੇ ਉੱਤੇ ਬਹੁਤ ਤਸ਼ੱਦਦ ਕੀਤਾ ਗਿਆ। ਘੁੰਮਣ ਬ੍ਰਦਰਸ ਜਿਹੜੇ ਵਕੀਲ ਨੇ, ਉਹ ਉਹਨਾਂ ਦੇ ਵਕੀਲ ਨੇ, ਉਹਨਾਂ ਨੇ ਕਿਹਾ ਕਿ ਬਾਈ ਬੰਦਿਆਂ ਨੇ ਸੰਦੀਪ ਸਿੰਘ ਤੇ ਜਿਹੜਾ ਹੈ ਉਹਦੇ ਨਾਲ ਕੁੱਟਮਾਰ ਕੀਤੀ ਹੈ ਔਰ ਇੰਨੀ ਜ਼ਿਆਦਾ ਬੁਰੀ ਹਾਲਤ ਉਹਦੀ ਕੀਤੀ ਕੁੱਟਮਾਰ ਕਰਕੇ ਕਿ ਉਹਨੂੰ ਜਿਹੜੀਆਂ ਉਹਦੇ ਉਹਦੀਆਂ ਲੱਤਾਂ ਹੈ, ਵਕੀਲ ਉਹ ਵਕੀਲ ਸਾਹਿਬ ਇਹ ਕਹਿ ਰਹੇ ਸੀਗੇ ਕਿ ਮੈਂ ਉਹਦੀਆਂ ਲੱਤਾਂ ਵੱਲ ਦੇਖ ਨਹੀਂ ਸਕਿਆ, ਇੰਨੀ ਬੁਰੀ ਹਾਲਤ ਆ ਉਹਦੀ।
ਹੂੰ ਹੂੰ ਜੀ।
ਹਾਂਜੀ, ਤੇ ਪਰਿਵਾਰ ਵੱਲੋਂ ਧਰਨਾ ਦਿੱਤਾ ਜਾ ਰਿਹਾ।
ਹੂੰ ਹੂੰ
ਤੇ ਇਹਦੇ ਵਿੱਚ ਹੋਰ ਜਿਹੜੀ ਇਹ ਤੋਂ ਅਗਾਂਹ ਦੀ ਗੱਲ ਇਹ ਹੈ ਕਿ ਉਸ ਬੰਦੇ ਨੂੰ ਹਸਪੀਟਲ ਨਹੀਂ ਲਿਜਾਇਆ ਗਿਆ
ਹੂੰ
ਸੰਦੀਪ ਸਿੰਘ ਨੂੰ। ਐਂ ਕੋਈ ਉਹਨੂੰ ਮੈਡੀਕਲ ਜਿਹੜੀ ਸੁਵਿਧਾ ਬਾਹਰ, ਜਿਵੇਂ ਜੇ ਉਹ ਬੰਦਾ ਮੈਡੀਕਲੀ ਇਸ ਤਰ੍ਹਾਂ ਉਹ ਹੋ ਗਿਆ ਸੀਗਾ ਹੈ ਨਾ, ਸੋ ਉਹਨੂੰ ਮੈਡੀਕਲ ਏਡ ਨਹੀਂ ਕੋਈ ਦਿੱਤੀ ਗਈ।
ਜੀ ਜੀ ਬਿਲਕੁਲ ਬਿਲਕੁਲ। ਹੂੰ
ਵਕੀਲਾਂ ਨੇ ਜਦੋਂ ਇੰਟਰਵੀਨ ਕੀਤਾ ਤੇ ਉਹਦੀ ਕਹਿੰਦੇ ਜੀ ਸਿਕਿਉਰਿਟੀ ਦਾ ਇਸ਼ੂ ਹੈ, ਉਹਦੀ ਆਨਲਾਈਨ ਜਿਹੜੀ ਹੈ ਪੇਸ਼ੀ ਕਰਵਾਈ ਗਈ।
ਹੂੰ ਹੂੰ
ਹਾਂਜੀ, ਤੇ ਇਸੇ ਤਰ੍ਹਾਂ ਉਹਨਾਂ ਨੂੰ ਸੰਗਰੂਰ ਜੇਲ੍ਹ ਸ਼ਿਫਟ ਕਰ ਦਿੱਤਾ ਗਿਆ।
ਜੀ।
ਤੁਸੀਂ ਕਹਿ ਰਹੇ ਹੋ ਕਿ ਉਹਨੂੰ ਕੋਰਟ 'ਚ ਨਹੀਂ ਪੇਸ਼ ਕੀਤਾ ਜਾ ਸਕਦਾ, ਉਹਨੂੰ ਪਟਿਆਲਾ ਜਿਹੜਾ ਰਜਿੰਦਰਾ ਮੈਡੀਕਲ ਕਾਲਜ ਹੈ, ਕਿਉਂਕਿ ਪਟਿਆਲਾ ਜੇਲ੍ਹ ਦੇ ਵਿੱਚ ਆਮ ਤੌਰ 'ਤੇ ਜਦੋਂ ਕੋਈ ਘਟਨਾ ਇਸ ਤਰ੍ਹਾਂ ਦੀ ਕੋਈ ਵਾਇਲੈਂਸ ਹੁੰਦੀ ਹੈ ਜਾਂ ਕੋਈ ਜ਼ਖਮੀ ਹੋ ਜਾਂਦਾ ਤਾਂ ਉਹਨੂੰ, ਜਾਂ ਬਿਮਾਰ ਹੋ ਜਾਂਦਾ ਤਾਂ ਉਹਨੂੰ ਰਜਿੰਦਰਾ ਮੈਡੀਕਲ ਕਾਲਜ ਲਿਆਂਦਾ ਜਾਂਦਾ, ਉੱਥੇ ਉਹਨੂੰ ਜਿਹੜਾ ਹੈ ਲਿਆਂਦਾ ਨਹੀਂ ਗਿਆ।
ਹੂੰ ਹੂੰ ਜੀ। ਹੂੰ ਜੀ ਜੀ। ਹੂੰ ਜੀ।
ਹੁਣ ਨਾ ਸੰਗਰੂਰ ਜੇਲ੍ਹ ਭੇਜਣ ਭੇਜ ਦਿੱਤਾ, ਉੱਥੇ ਕੋਈ ਸਿਕਿਉਰਿਟੀ ਦਾ ਥ੍ਰੈਟ ਨਹੀਂ ਹੈ। ਰਜਿੰਦਰਾ ਜਿਹੜਾ ਮੈਡੀਕਲ ਕਾਲਜ ਲਿਆਉਣ ਵਾਸਤੇ ਉਹਨੂੰ ਥ੍ਰੈਟ ਸੀਗਾ। ਸੋ ਇਸ ਇਸ਼ੂ ਦੇ ਉੱਤੇ ਹੁਣ ਇੱਕ ਮੈਡੀਕਲ ਬੋਰਡ ਬਣਿਆ ਹੋਇਆ, ਉਹਨਾਂ ਅੱਜ ਰਿਪੋਰਟ ਜਿਹੜੀ ਆ ਪੇਸ਼ ਕਰਨੀ ਹੈ।
ਹੂੰ
ਸੋ ਪਹਿਲਾਂ ਤਾਂ ਖਬਰਾਂ ਇਹ ਵੀ ਆ ਰਹੀਆਂ ਸੀ ਕਿ ਬੋਰਡ ਨੂੰ ਵੀ ਜਿਹੜੀ ਹੈ ਜੇਲ੍ਹ ਪ੍ਰਸ਼ਾਸਨ ਜਿਹੜਾ ਮੈਡੀਕਲ ਕਰਨ ਦਾ ਆਗਿਆ ਨਹੀਂ ਦੇ ਰਿਹਾ,
ਹੂੰ
ਪਰ ਹੁਣ ਜਿਹੜਾ ਕੋਰਟ ਦੇ ਵਿੱਚ ਕੋਰਟ ਦੇ ਵਿੱਚ ਉਹਦੇ ਬਿਆਨ ਜੱਜ ਨੇ ਦਰਜ ਕਰ ਲਏ ਆ ਔਰ ਪ੍ਰੋਟੈਸਟ ਜਿਹੜਾ ਇਹਦੇ ਤੇ ਚੱਲ ਰਿਹਾ ਔਰ ਇੱਕ ਜਿਹੜਾ ਪੋਲੀਟੀਕਲ ਇਸ਼ੂ ਹੈ ਇਹ ਵੱਡਾ ਬਣ ਗਿਆ, ਕਿਉਂਕਿ ਇਹ ਮਨੁੱਖੀ ਅਧਿਕਾਰ ਨਾਲ ਜੁੜਿਆ ਹੋਇਆ ਇਸ਼ੂ ਹੈ।
ਜੀ ਹੂੰ
ਭਾਵੇਂ ਕੋਈ ਭਾਵੇਂ ਉਹਨਾਂ ਨੇ ਉਹਨਾਂ ਮਰਡਰ ਕੀਤਾ ਹੋਇਆ ਜਾਂ ਜੇਲ੍ਹ ਦੇ ਵਿੱਚ ਉਹਨੇ ਜਿਹੜਾ ਹੈ ਕਿਸੇ ਤੇ ਅਟੈਕ ਕੀਤਾ ਜਾਂ ਉਹਦਾ ਝਗੜਾ ਹੋਇਆ, ਇਹ ਇੱਕ ਜਾਂਚ ਦਾ ਵਿਸ਼ਾ ਹੈ, ਪਰ ਉਸ ਦੇ ਨਾਲ ਇਸ ਤਰ੍ਹਾਂ ਜਿਹੜਾ ਹੈ ਅਣਮਨੁੱਖੀ ਤਸ਼ੱਦਦ ਹੋਣਾ, ਕਿਸੇ ਵੀ ਬੰਦੇ ਦੇ ਨਾਲ ਇਹ ਅਣਮਨੁੱਖੀ ਤਸ਼ੱਦਦ ਕੀਤਾ ਜਾਣਾ, ਇਹ ਜਿਹੜਾ ਬਿਲਕੁਲ ਜਿਹੜਾ ਹੈ ਉਹ ਨਾ ਕਾਬਲੇ ਬਰਦਾਸ਼ਤ ਹੈ।
ਜੀ ਬਿਲਕੁਲ। ਹੂੰ ਹੂੰ
ਔਰ ਫਿਰ ਮੈਂ ਕਹਿੰਦਾ ਮੁੱਖ ਮੰਤਰੀ ਸਾਹਿਬ ਗ੍ਰਹਿ ਮੰਤਰੀ ਗ੍ਰਹਿ ਮੰਤਰੀ ਵੀ ਹੈਗੇ, ਹੈ ਨਾ।
ਜੀ ਬਿਲਕੁਲ। ਹੂੰ
ਸੋ ਉਹਨਾਂ ਨੂੰ ਇਸ ਤਰ੍ਹਾਂ ਦੇ ਜਿਹੜੇ ਮਾਮਲੇ ਆ, ਇਸੇ ਤਰ੍ਹਾਂ ਦੇ ਮਾਮਲਿਆਂ ਦੇ ਨਾਲ ਜਿਹੜੀ ਹੈ ਨਫ਼ਰਤ ਜਿਹੜੀ ਹੈ ਭੜਕਦੀ ਹੈ ਤੇ ਲੋਕ ਜਿਹੜੇ ਨੇ ਭੜਕਦੇ ਆ, ਹੈ ਨਾ, ਤੇ ਹਾਲਾਤ ਜਿਹੜੇ ਆ ਖਰਾਬ ਹੁੰਦੇ ਆ।
ਹੂੰ ਜੀ।
ਸੋ ਪੰਜਾਬ ਦੇ ਵਿੱਚ ਹੜ੍ਹਾਂ ਦੇ ਦੌਰਾਨ ਬਹੁਤ ਸਾਰੀ ਜਿਹੜੀ ਭਾਈਚਾਰਕ ਸਾਂਝ ਦੇਖੀ ਸੀ, ਹੈ ਨਾ, ਜਿਹੜੀ ਕਿਸਾਨ ਅੰਦੋਲਨ ਦੇ ਵਿੱਚ ਦਿੱਲੀ ਆਪਾਂ ਦੇਖੀ ਸੀ, ਉਹੀ ਆਪਾਂ ਹੜ੍ਹਾਂ ਦੇ ਵਿੱਚ ਪੰਜਾਬ ਦੇ ਵਿੱਚ ਦੇਖੀ ਸੀ।
ਜੀ ਹੂੰ ਬਿਲਕੁਲ ਬਿਲਕੁਲ।
ਪਰ ਅਚਾਨਕ ਇਹ ਇਸ ਤਰ੍ਹਾਂ ਦੀਆਂ ਇਹ ਜਿਹੜੀਆਂ ਦੋ ਘਟਨਾਵਾਂ ਵਾਪਰੀਆਂ, ਉਹਦੇ ਨਾਲ ਉਹ ਮਾਹੌਲ ਜਿਹੜਾ ਹੈ ਉਸ ਦੇ ਉੱਤੇ ਮਿੱਟੀ ਪਾਉਣ ਦੀ ਜਿਹੜੀ ਹੈ ਹੈ ਨਾ, ਮੈਨੂੰ ਲੱਗਦਾ ਕਿ ਕੋਸ਼ਿਸ਼ ਹੋ ਰਹੀ ਹੈ।
ਹੂੰ ਮਿੱਟੀ ਜੀ ਬਿਲਕੁਲ ਬਿਲਕੁਲ। ਸੋ ਇਹ ਸੀ ਅੱਜ ਦੀ ਗੱਲਬਾਤ। ਕੱਲ ਫਿਰ ਮੁਲਾਕਾਤ ਕਰਾਂਗੇ ਕਈ ਨਵੇਂ ਮੁੱਦਿਆਂ ਨਾਲ। ਧੰਨਵਾਦ।